ਸਰਹੱਦੀ ਪਿੰਡਾਂ 'ਚੋਂ ਸਰਪੰਚੀ ਇਲੈਕਸ਼ਨ ਨੂੰ ਲੈ ਕੇ ਲੋਕ ਪੱਬਾਂ ਭਾਰ। ਸਰਹੱਦੀ ਪਿੰਡਾਂ ਵਿੱਚ ਸਰਪੰਚੀ ਇਲੈਕਸ਼ਨ ਦੇ ਦੌਰਾਨ ਲੋਕਾਂ ਦੀ ਭਾਰੀ ਗਤੀਵਿਧੀਆਂ ਅਤੇ ਦਿਲਚਸਪੀ ਵੇਖਣ ਨੂੰ ਮਿਲ ਰਹੀ ਹੈ। ਇਲੈਕਸ਼ਨ ਦੇ ਨਤੀਜੇ ਲੋਕਾਂ ਦੇ ਜੀਵਨ ਤੇ ਸਿੱਧਾ ਪ੍ਰਭਾਵ ਪਾਉਂਦੇ ਹਨ। ਇਸ ਕਰਕੇ ਪਿੰਡ ਵਾਸੀ ਆਪਣੇ ਹੱਕ ਦੇ ਪ੍ਰਤੀ ਜਾਗਰੂਕ ਹੋ ਕੇ ਮਤ ਪਾਉਣ ਲਈ ਕਾਫੀ ਉਤਸ਼ਾਹਤ ਹਨ। ਖਬਰ ਖੇਮਕਰਨ ਦੇ ਪਿੰਡ ਡੱਲ ਤੋਂ ਹੈ, ਜਿੱਥੇ ਲੋਕ ਪੰਚਾਇਤੀ ਵੋਟਾਂ ਨੂੰ ਲੈ ਕੇ ਗਲੀਆਂ ਵਿੱਚ ਗੇੜੇ ਕੱਢਦੇ ਨਜ਼ਰ ਆ ਰਹੇ ਹਨ। ਬਾਕੀ ਦੇਖਦੇ ਹਾਂ ਇਸ ਵਾਰ ਸਰਪੰਚੀ ਕਿਸ ਦੀ ਝੋਲੀ ਪੈਂਦੀ ਹੈ।
ਸਾਰੇ ਵੀਰਾਂ ਨੂੰ ਬੇਨਤੀ ਆ, ਜਿਹੜੇ ਨਹੀਂ ਵੀ ਆਏ ਵਿੱਚ ਤਾਂ ਵੀ ਕੋਈ ਗੱਲ ਨਹੀਂ, ਜਿਹੜੇ ਆਏ ਉਹਨਾਂ ਦਾ ਵੀ ਧੰਨਵਾਦ। ਬੇਨਤੀ ਇਹ ਆ ਵੀ ਇਹ ਸਰੋਪੇ ਦੀ ਜਿਹੜੀ ਇੱਜ਼ਤ ਆ ਨਾ, ਬੜੀ ਤਗੜੀ ਆ ਤੁਹਾਡੇ ਵਾਸਤੇ ਵੀ ਤੇ ਮੇਰੇ ਵਾਸਤੇ ਵੀ। ਜੇ ਅੱਜ ਤੁਸੀਂ ਮੈਨੂੰ ਕਿਸੇ ਵੀ ਤਰੀਕੇ ਨਾਲ ਚੁਣਿਆ ਹੈ, ਭਾਵੇਂ ਚਲੋ ਅੱਧੇ ਨਹੀਂ ਮਨਜ਼ੂਰ ਜਾਂ ਮਨਜ਼ੂਰ ਆ, ਜਾਂ ਚੁਣਿਆ ਗਿਆ ਜਾਂ ਤੁਸੀਂ ਬਣਾ ਦਿੱਤਾ ਹੈ, ਉਹ ਵੱਖਰੀ ਗੱਲ ਆ, ਪਰ ਬੇਨਤੀ ਇਹ ਆ ਵੀ ਇਹ ਜਿਹੜਾ ਸਰੋਪਾ ਪੈ ਗਿਆ ਨਾ, ਸਾਰਾ ਕੁਝ ਹੋ ਸਕਦਾ।
ਇਹਦੇ ਮਗਰ ਤੁਸੀਂ ਜ਼ੋਰ ਲਾਉਣਾ ਏ ਤੇ ਆਪਣੇ ਮਗਰ ਲਾ ਲੈਂਦਿਆਂ ਕੌਣ ਕਰੂਗਾ?